ਇੱਕ ਨਾ ਮੈਨੂੰ ਮੈਸੇਜ ਆਇਆ ਸੀ, ਕਹਿੰਦੇ ਤੁਸੀਂ ਵੀਡੀਓ ਪਾਉਂਦੇ ਹੋ ਤੇ ਬੜੀਆਂ ਉਮੀਦਾਂ ਦਿੰਦੇ ਹੋ, ਪਰਮਾਤਮਾ ਤੇ ਵਿਸ਼ਵਾਸ ਕਰਨ ਦੀਆਂ ਗੱਲਾਂ ਕਰਦੇ ਹੋ, ਪਰ ਮਾਲਕ ਤਾਂ ਸੁਣਦਾ ਨਹੀਂ ਸਾਡੀ, ਸਾਡੀ ਜ਼ਿੰਦਗੀ 'ਚ ਤਾਂ ਦੁੱਖ ਖਤਮ ਨਹੀਂ ਹੋਏ। ਸੋ ਮੈਂ ਤੁਹਾਨੂੰ ਇਹੋ ਦੱਸਣਾ ਚਾਹੁੰਦਾ ਕਿ ਤੁਸੀਂ ਦੁੱਖਾਂ ਤੋਂ ਕਿਉਂ ਪਿੱਛੇ ਭੱਜਦੇ ਪਏ ਹੋ? ਜਿਹੜੇ ਦੁੱਖ ਸਿਰ ਤੇ ਪਏ ਕੱਢਣੇ ਹੀ ਪੈਣੇ। ਇਹਦੇ 'ਚ ਪਰਮਾਤਮਾ ਦੀ ਕੀ ਗਲਤੀ, ਰੱਬ ਦੀ ਕੀ ਗਲਤੀ ਹੈ? ਕਿਹੜੀ ਮਾਂ ਚਾਹੁੰਦੀ ਮੇਰੇ ਬੱਚੇ ਤੇ ਦੁੱਖ ਆਵੇ? ਆਂਦਾ ਨਾ ਫਿਰ ਵੀ। ਸੋ ਸਮੇਂ ਦਾ ਨਾਮ ਆਪਾਂ ਪਰਮਾਤਮਾ ਤੇ ਲਾ ਦਈਏ, ਕੀ ਫਾਇਦਾ? ਇਹਦਾ ਮਤਲਬ ਕਿ ਤੁਸੀਂ ਰੱਬ ਨੂੰ ਤਦ ਹੀ ਮੰਨਣਾ ਚਾਹੁੰਦੇ ਹੋ ਜੇ ਤੁਹਾਨੂੰ ਸੁੱਖ ਹੀ ਹੈ, ਜੇ ਤੁਹਾਡੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਹੈ, ਹੱਸ ਖੇਡ ਰਹੇ ਹੋ, ਫੇਰ ਹੀ ਵਧੀਆ। ਇਹ ਜ਼ਿੰਦਗੀ ਹੈ, ਸੰਘਰਸ਼ ਹੈ। ਜਿਹੜੇ ਮਰਜ਼ੀ ਯੁੱਗ 'ਚ ਦੇਖ ਲਓ ਜਾ ਕੇ, ਮਾਲਕ ਨੇ ਤਾਂ ਆਪ ਲੀਲਾ ਰਚਾਈਆਂ ਸਾਨੂੰ ਸਿਖਾਉਣ ਵਾਸਤੇ ਕਿ ਦੁੱਖ ਸੁੱਖ ਤਾਂ ਨਾਲ ਹੀ ਚੱਲਣੇ ਆ। ਜਦੋਂ ਤੂੰ ਜਨਮ ਲੈ ਲਿਆ ਤੇ ਬਸ ਇਹ ਸਮਝ ਲਈ ਕਿ ਤੈਨੂੰ ਦੁੱਖ ਸੁੱਖ ਨੂੰ ਨਾਲ ਲੈ ਕੇ ਚੱਲਣਾ ਪੈਣਾ, ਇਹਨਾਂ ਤੋਂ ਕੋਈ ਨਹੀਂ ਬਚ ਸਕਿਆ। ਨਾਲੇ ਦੂਜੀ ਗੱਲ, ਕਿਸੇ ਨੂੰ ਹੌਸਲਾ ਦੇਣਾ ਬੜੀ ਵੱਡੀ ਗੱਲ ਆ ਅੱਜ ਦੇ ਸਮੇਂ 'ਚ। ਆਪਾਂ ਕੀ ਕਰਦੇ ਹਾਂ, ਆਪਾਂ ਵੀਡੀਓ ਦੇਖਦੇ ਹਾਂ, ਨੈਗੇਟਿਵਿਟੀ ਫੈਲੀ ਹੋਈ, ਪੂਰੀ ਨੈਗੇਟਿਵਿਟੀ ਫੈਲੀ ਹੋਈ ਹੈ। ਤੇ ਜੇ ਤੁਸੀਂ ਕਿਸੇ ਦਾ ਦੁੱਖ ਨਹੀਂ ਦੂਰ ਕਰ ਸਕਦੇ, ਦੂਰ ਬੈਠੇ ਹੋ ਬੜੀ, ਪਰ ਜੇ ਤੁਹਾਡੀ ਕੋਈ ਵੀਡੀਓ ਸੁਣ ਰਿਹਾ, ਅਗਲੇ ਦੇ ਮਨ 'ਚ ਤਸੱਲੀ ਆ ਰਹੀ ਕਿ ਕੋਈ ਗੱਲ ਨਹੀਂ, ਮੇਰਾ ਮਾਲਕ ਬੈਠਾ ਹੈ, ਇੱਕ ਹੌਸਲਾ ਹੀ ਹੈ ਨਾ ਜੀ। ਜ਼ਿੰਦਗੀ ਜੀਣ ਵਾਸਤੇ ਤਾਂ ਹੌਸਲਾ ਹੀ ਬਹੁਤ ਹੈ। ਬਰਸਾਤ ਹੁੰਦੀ ਹੋਵੇ, ਠੰਡ ਪੂਰੀ ਜ਼ੋਰਾਂ ਤੇ ਹੋਵੇ, ਥੋੜ੍ਹੀ ਜਿਹੀ ਚੰਗਾਰੀ ਵੀ ਮਿਲ ਜੇ ਨਾ, ਤਾਂ ਬੰਦਾ ਉਹਦੇ 'ਚ ਵੀ ਨਿੱਘ ਭਾਲ ਲੈਂਦਾ। ਸੋ ਆਪਾਂ ਤਾਂ ਨੈਗੇਟਿਵਿਟੀ ਤੋਂ ਦੂਰ ਜਾਣਾ ਹੈ। ਜਿੰਨੀਆਂ ਚੰਗੀਆਂ ਗੱਲਾਂ ਸੋਚਾਂਗੇ, ਜਿੰਨਾ ਚੰਗਾ ਆਪਾਂ ਬੋਲਾਂਗੇ ਆਪਣੇ ਬਾਰੇ, ਚੰਗਾ ਹੋਏਗਾ। ਇਹ ਗੱਲਾਂ ਸੁਣਨ 'ਚ ਸਹੀ ਲੱਗਣਗੀਆਂ। ਤੁਸੀਂ ਤਾਂ ਖੁਦ ਡਿਪਰੈਸ਼ਨ ਦੇ ਵੱਲ ਜਾਣਾ ਚਾਹੁੰਦੇ ਹੋ। ਜਿੰਨਾ ਨੈਗੇਟਿਵ ਸੁਣੋਗੇ, ਜਿੰਨਾ ਗਲਤ ਸੁਣੋਗੇ ਲੋਕਾਂ ਨਾਲ ਜਾ ਕੇ, ਉਨਾ ਹੀ ਤੁਹਾਡੀ ਜ਼ਿੰਦਗੀ 'ਚ ਪਰੇਸ਼ਾਨੀਆਂ ਵਧਣੀਆਂ। ਕਿਸੇ ਨੂੰ ਹੌਸਲਾ ਦਿਆ ਕਰੋ। ਖੁਦ ਦੁਖੀ ਬੈਠੇ ਹੋ, ਕੋਈ ਗੱਲ ਨਹੀਂ, ਦੂਜੇ ਦੀ ਬਾਂਹ ਫੜ ਲਓ ਕਿ ਯਾਰ ਤੂੰ ਕਿਉਂ ਟੈਨਸ਼ਨ ਲੈਂਦੇ ਆ, ਗੁਰੂ ਬੈਠਾ ਤੇਰੇ ਨਾਲ, ਸਭ ਵਧੀਆ ਹੋਏਗਾ। ਤੁਸੀਂ ਅੱਜ ਦੇ ਸਮੇਂ 'ਚ ਕਿਸੇ ਲਈ ਨਹੀਂ ਕੁਝ ਕਰ ਸਕਦੇ, ਮੈਂ ਕਹਿੰਦਾ ਅਰਦਾਸ ਤਾਂ ਕਰ ਹੀ ਸਕਦੇ ਹੋ। ਅਗਲੇ ਦੇ ਦੁੱਖ ਦੀ ਘੜੀ 'ਚ ਉਹਨੂੰ ਦੋ ਬੋਲ ਹੀ ਐਸੇ ਬੋਲ ਦੋ ਕਿ ਅਗਲੇ ਦਾ ਹੌਸਲਾ ਵੱਧ ਜੇ, ਇਹ ਵੀ ਬੜੀ ਵੱਡੀ ਸੇਵਾ। ਜੋ ਤੁਸੀਂ ਵੇਖੋਗੇ, ਜੋ ਤੁਸੀਂ ਸੁਣੋਗੇ ਤੇ ਜੋ ਤੁਸੀਂ ਕਹੋਗੇ, ਤੁਹਾਡਾ ਦਿਮਾਗ ਉਸੇ ਪਾਸੇ ਚੱਲੇਗਾ। ਇਹ ਭਾਵੇਂ ਅੱਜ ਹੀ ਦੇਖ ਲਓ, ਨੈਗੇਟਿਵ ਗੱਲਾਂ ਸੋਚੋਗੇ, ਨੈਗੇਟਿਵ ਹੀ ਬੋਲੋਗੇ ਤੇ ਨੈਗੇਟਿਵ ਹੀ ਕਹੋਗੇ, ਤਾਂ ਆਪਣੇ ਆਪ ਹੀ ਚੀਜ਼ਾਂ ਹੋਰ ਉਲਝਦੀਆਂ ਰਹਿਣਗੀਆਂ। ਨੈਗੇਟਿਵ ਹੁੰਦੇ ਰਹੋਗੇ ਬਾਰ-ਬਾਰ ਹੀ, ਹਰ ਚੀਜ਼ 'ਚ ਕਲਪਨਾ ਸ਼ੁਰੂ ਹੋ ਜਾਓਗੇ। ਸਵੇਰੇ ਉੱਠਦੇ ਹੀ ਸ਼ੁਰੂ ਹੋ ਜਾਓਗੇ, ਬਸ ਰਾਤ ਤੱਕ ਇਹੋ ਹੀ ਕਲਪੀ ਜਾਣਾ, ਰੱਬ ਨੇ ਕੁਛ ਵੀ ਨਹੀਂ ਵਧੀਆ ਕੀਤਾ ਯਾਰ, ਮੇਰੇ ਨਾਲ ਪਤਾ ਨਹੀਂ ਕਿਉਂ ਰੱਬ ਦੁਸ਼ਮਣੀ ਕੱਢਣ ਦਿਆ। ਰੱਬ ਦੇ ਵੈਰੀ ਹੋ ਜਾਓਗੇ ਤੁਸੀਂ ਤਾਂ। ਤੇ ਜਿੰਨਾ ਤੁਸੀਂ ਚੰਗਾ ਸੋਚੋਗੇ, ਚੰਗਾ ਬੋਲੋਗੇ, ਚੰਗਾ ਕਹੋਗੇ, ਉਨਾ ਹੀ ਤੁਸੀਂ ਪੋਜ਼ਿਟਿਵ ਹੁੰਦੇ ਰਹੋਗੇ। ਤੁਹਾਡੀ ਜ਼ਿੰਦਗੀ ਆਪਣੇ ਆਪ ਹੀ ਟਰੈਕ ਤੇ ਆਈ ਜਾਣੀ ਹੈ। ਆਪਣੇ ਗੁਰੂ ਨੂੰ ਮੰਨਣ ਦਿਓ, ਆਪਣੇ ਮਾਲਕ ਨੂੰ ਮੰਨਣ ਦਿਓ, ਉਹ ਤੁਹਾਨੂੰ ਸ਼ਕਤੀ ਦਿੰਦਾ, ਹਿੰਮਤ ਦਿੰਦਾ ਕਿ ਪੁੱਤਰਾ ਦੁੱਖ ਹੈਗਾ, ਕੋਈ ਗੱਲ ਨਹੀਂ, ਸੰਭਲ ਕੇ ਰਹਿ, ਮੈਂ ਤੇਰੇ ਨਾਲ ਹਾਂ, ਮੈਂ ਤੇਰੀ ਬਾਂਹ ਫੜੀ, ਆਪਾਂ ਇਕੱਠੇ ਪਾਰ ਕਰਾਂਗੇ ਇਹ ਸਮਾਂ। ਰੱਬ ਤਾਂ ਆਪ ਬਾਂਹ ਫੜ ਲੈਂਦਾ ਜੀ ਸਾਡੀ।